CM house ਦੇ ਵਿੱਚ ਕੋਆਪਰੇਟਿਵ ਦੀ ਇੱਕ ਮੀਟਿੰਗ ਕੀਤੀ, ਤਾਂ ਉਹਦੇ ਵਿੱਚ ਮੇਰੇ ਕੋਲੇ ਜਿਹੜੇ ਕਾਗਜ਼ ਆਏ, ਕਾਗਜ਼ਾਂ ਦੇ ਵਿੱਚ ਘਾਟਾ ਹੀ ਦਿਖਾਇਆ ਹੋਇਆ ਸੀਗਾ। ਫਲਾਨਾ ਜ਼ਿਲ੍ਹਾ -5% ਹੈ ਜੀ ਰਿਕਵਰੀ, ਇੰਨਾ ਕਰਜ਼ਾ ਜੀ, ਇੰਨਾ ਮੋੜਿਆ ਨਹੀਂ। ਪਰ ਉਹਦੇ ਵਿੱਚ ਇੱਕ ਠੰਡੀ ਹਵਾ ਦਾ ਬੁੱਲਾ ਸੀ ਕਿ ਜੀ ਧੂਰੀ ਹਲਕੇ ਨੇ 99 ਪੁਆਇੰਟ ਤੋਂ ਵੀ ਵੱਧ, 99% ਤੋਂ ਵੀ ਵੱਧ ਰਿਕਵਰੀ ਬਣਾ ਕੇ ਪੰਜਾਬ 'ਚੋਂ ਪਹਿਲਾ ਨੰਬਰ। ਮਾਈਨਸਾਂ 'ਚ ਫਿਰਦੇ ਆ ਜਿਹੜੇ, ਉਹਨਾਂ ਨੂੰ ਤਾਂ ਕੀ ਸਨਮਾਨਿਤ ਕਰਨਾ, ਜਿਨ੍ਹਾਂ ਨੇ ਮੋੜ ਤਾਂ ਉਹਨਾਂ ਨੂੰ ਤਾਂ ਸਨਮਾਨਿਤ ਕਰ ਦਈਏ ਕਿ ਭਾਈ ਅਣਖੀ ਲੋਕੋ ਤੁਸੀਂ, ਸਰਕਾਰ ਨੇ ਤੁਹਾਨੂੰ ਪੈਸਾ ਦਿੱਤਾ ਤੇ ਤੁਸੀਂ ਵਾਪਸ ਵੀ ਕਰਤਾ ਉਹ ਪੈਸੇ ਦਾ। ਜਦੋਂ ਜਦੋਂ ਚਾਹੀਦਾ ਸੀ ਲੋਨ ਉਦੋਂ ਲੈ ਲਿਆ, ਜਦੋਂ ਟਾਈਮ ਤੇ ਮੋੜਤਾ। 39 ਸੁਸਾਇਟੀਆਂ ਦੇ ਕੁੱਲ 22,149 ਮੈਂਬਰ ਜੁੜੇ ਹੋਏ ਨੇ। ਲਗਭਗ 78,000 ਤੋਂ ਵੱਧ ਏਕੜ ਜ਼ਮੀਨ ਦਾ ਹੱਦ ਕਰਜ਼ਾ ਲਿਆ ਸੀ ਇਹਨਾਂ ਨੇ, ਜਿਹਦੇ ਚੋਂ 39 ਚੋਂ 29 100% ਤੇ 10 ਨੇ 90% ਤੋਂ ਵੀ ਜ਼ਿਆਦਾ ਵਾਪਸ ਕੀਤਾ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। 3% ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ, ਇੰਨਾ ਕੁਛ ਇਸ ਮਹਿਕਮੇ 'ਚ ਪਿਆ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਲੱਗ ਜਾਈਏ, ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ, ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜ਼ੇ ਨੇ ਸਾਰੇ। ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ, ਸਪਰੇਆਂ ਤੇ, ਬੀਜਾਂ ਤੇ, ਰੇਹਾਂ ਤੇ, ਤੇਲਾਂ ਤੇ। ਧੂਰੀ ਨੇ ਜੋ ਰਿਕਾਰਡ ਬਣਾਏ, ਧੂਰੀ ਨੇ ਜੋ ਇਤਿਹਾਸ ਲਿਖਿਆ, ਉਹ ਬਹੁਤ ਦੇਰ ਤੱਕ ਯਾਦ ਰੱਖਿਆ ਜਾਊਗਾ।